ਸੋ ਦੋਸਤੋ ਤੁਹਾਡੇ ਕੋਲੇ ਅੱਜ ਇੱਕ ਨਵੀਂ ਜਾਣਕਾਰੀ ਮੈਂ ਲੈ ਕੇ ਆਇਆ। ਸ੍ਰਿਸ਼ਤੇ ਸਕੀਮ ਇੱਕ ਸ਼ੁਰੂ ਕੀਤੀ ਹੈ ਸਰਕਾਰ ਵੱਲੋਂ 2024 ਦੇ ਵਿੱਚ। ਇਹ ਉਹ ਸਕੀਮ ਹੈ ਜੇਕਰ ਕੋਈ ਐਕਸੀਡੈਂਟ ਹੋ ਜਾਂਦਾ ਤੇ ਤੁਸੀਂ ਉਸ ਐਕਸੀਡੈਂਟ ਵਿਅਕਤੀ ਨੂੰ ਚੱਕ ਕੇ ਹਸਪਤਾਲ ਪਹੁੰਚਾਉਨੇ ਹੋ ਤਾਂ ਤੁਹਾਨੂੰ ਪਹਿਲੀ ਗੱਲ ਤਾਂ ਪੁਲਿਸ ਤੰਗ ਪਰੇਸ਼ਾਨ ਨਹੀਂ ਕਰੂਗੀ। ਨੰਬਰ 2 ਤੇ ਤੁਹਾਨੂੰ 2000 ਰੁਪਿਆ ਇਨਾਮ ਵਜੋਂ ਮਿਲ ਸਕਦਾ। ਫਰਿਸ਼ਤੇ ਦੇ ਤਹਿਤ ਤੁਹਾਨੂੰ ਇੱਕ ਸਰਟੀਫਿਕੇਟ ਮਿਲੇਗਾ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਵੱਲੋਂ ਇਹ ਸਰਕਾਰ ਵੱਲੋਂ ਚਲਾਈ ਗਈ ਸਕੀਮ ਆ ਜੀ ਤਾਂ ਜੋ ਅਸੀਂ ਐਕਸੀਡੈਂਟ ਦੌਰਾਨ ਜਿਹੜਾ ਇੱਕ ਭਰਮ ਪਾਇਆ ਹੋਇਆ ਸੀਗਾ ਲੋਕਾਂ ਨੇ ਵੀ ਪੁਲਿਸ ਤੰਗ ਕਰਦੀ ਆ ਪਰੇਸ਼ਾਨ ਕਰਦੀ ਆ ਜਾਂ ਡਾਕਟਰ ਉੱਥੇ ਲਿਖਦੇ ਆ ਤੁਹਾਡੀ ਕਿਸੇ ਵੀ ਕੋਈ ਕਿਸੇ ਤਰ੍ਹਾਂ ਦੀ ਰਗਾਈ ਨਹੀਂ ਹੋਊਗੀ ਕਿਸੇ ਵੇਲੇ ਕਿਸੇ ਵੀ ਕੇਸ 'ਚ ਤੁਹਾਡਾ ਨਾਮ ਪਤਾ ਕੁਝ ਨਹੀਂ ਲਿਖਿਆ ਜਾਊਗਾ ਤੁਸੀਂ ਉੱਥੋਂ ਬੰਦੇ ਨੂੰ ਭਰਤੀ ਕਰਾ ਕੇ ਹਸਪੀਟਲ ਦੇ ਵਿੱਚ ਤੁਸੀਂ ਉੱਥੋਂ ਫਾਰਗੋ ਤੋ ਕਦੇ ਵੀ ਕੋਈ ਵੀ ਐਕਸੀਡੈਂਟ ਰਸਤੇ 'ਤੇ ਮਿਲਦਾ ਤਾਂ ਉਹਦੇ ਵਾਸਤੇ ਇੱਕ 1 ਆਵਰ 골ਡਨ ਇੱਕ ਘੰਟਾ ਜਿਹੜਾ ਚਾਂਸ ਹੁੰਦਾ ਜੇਕਰ ਅਸੀਂ ਉਸ 골ਡਨ ਆਵਰ ਦੇ ਵਿੱਚ ਉਸ ਵਿਅਕਤੀ ਨੂੰ ਐਕਸੀਡੈਂਟ ਕੇਸ ਵਿਅਕਤੀ ਨੂੰ ਆਪਾਂ ਚੱਕ ਕੇ ਹਸਪੀਟਲਾਈਜ਼ ਕਰ ਦਿੰਨੇ ਆ ਤਾਂ ਦੋਸਤੋ ਉਹਦੀ ਜ਼ਿੰਦਗੀ ਬਚ ਜਾਂਦੀ ਹੈ ਸੋ ਮੇਰੀ ਨਿਮਰਤਾ ਸਹਿਤ ਬੇਨਤੀ ਹੈ ਕਿ ਜਦੋਂ ਵੀ ਤੁਸੀਂ ਕੋਈ ਐਕਸੀਡੈਂਟ ਕੇਸ ਦੇਖੋ ਤਾਂ ਨੇੜੇ ਦੇ ਹਸਪਤਾਲ ਵਿੱਚ ਬਚਾਉਣ ਦੀ ਕੋਸ਼ਿਸ਼ ਕਰਿਆ ਕਰੋ ਬਹੁਤ ਬਹੁਤ ਧੰਨਵਾਦ ਸ਼ੁਕਰੀਆ